ਵਿਦਵਾਨਾਂ ਦੀ ਇਸ ਮਹਿਫਲ ਦੇ ਵਿੱਚ ਮੈਂ ਸਭ ਤੋਂ ਛੋਟੀ ਉਮਰ ਦਾ ਗਾ ਤੇ ਗਿਆਨ 'ਚ ਵੀ ਸਭ ਤੋਂ ਹੇਠਾਂ ਹੁੰਦਾ, ਪਰ ਜਿਹੜੀਆਂ ਗੱਲਾਂ ਸਾਰੇ ਕਹਿ ਰਹੇ ਨੇ ਉਹੀ ਗੱਲ ਮੈਂ ਦਾਅਵੇ ਨਾਲ ਕਹੂੰਗਾ ਵੀ ਪਾਤਰ ਸਾਹਿਬ ਨਾਲ ਜਿਹੜਾ ਵੀ ਸ਼ਖਸ ਜੁੜਿਆ ਸੀ, ਹਰੇਕ ਨੂੰ ਲੱਗਦਾ ਸੀ ਵੀ ਮੈਂ ਪਾਤਰ ਸਾਹਿਬ ਦੇ ਬਹੁਤ ਨੇੜੇ ਹਾਂ। ਮੀਡੀਆ ਨਾਲ ਮੇਰਾ ਪੀ ਆਰ ਨਾਲ ਵਾਸਤਾ ਕਰਕੇ ਮੈਂ ਉਸ ਐਂਗਲ ਤੋਂ ਇੱਕ ਗੱਲ ਜ਼ਰੂਰ ਕਹੂੰਗਾ। ਸਾਨੂੰ ਬੜਾ ਦੁੱਖ ਹੁੰਦਾ ਕਿ ਮੇਰਾ ਖੇਡਾਂ ਦਾ ਵੀ ਵਿਸ਼ਾ ਹੈਗਾ, ਜਦੋਂ ਕੋਈ ਵੱਡਾ ਖਿਡਾਰੀ, ਵੱਡਾ ਲਿਖਾਰੀ, ਵੱਡਾ ਫਨਕਾਰ ਜੇ ਦੁਨੀਆ ਤੁਰਦਾ ਗਾ ਤਾਂ ਅਗਲੇ ਦਿਨ ਅਸੀਂ ਚਰਚਾ ਕਰਦੇ ਹਾਂ ਵੀ ਇਸ ਨੂੰ ਉਹ ਸਪੇਸ ਨਹੀਂ ਮਿਲੀ ਜਿਸਦਾ ਇਹ ਹੱਕਦਾਰ ਸੀ। ਕੋਈ ਪੰਨੇ ਤਿੰਨ ਤੇ ਖਬਰ ਹੁੰਦੀ ਹੈ, ਕੋਈ ਪੰਨੇ ਪੰਜ ਤੇ, ਇੱਕ ਕਾਲਮ ਦੀ ਖਬਰ ਹੁੰਦੀ ਆ। ਪਰ ਜਦੋਂ ਪਾਤਰ ਸਾਹਿਬ ਇਸ ਦੁਨੀਆ ਤੋਂ ਤੁਰੇ, ਪਾਤਰ ਸਾਹਿਬ ਨੇ ਸਮਾਂ ਵੀ ਉਹ ਚੁਣਿਆ ਵੀ ਸਾਰਾ ਦਿਨ ਮੀਡੀਆ ਨੂੰ ਕਲੈਕਸ਼ਨ ਵਾਸਤੇ ਵੀ ਟਾਈਮ ਮਿਲ ਜੇ, ਕਿਉਂਕਿ ਮੇਰੇ ਪੰਜਾਬੀ ਟ੍ਰਿਬਿਊਨ ਸਵੇਰੇ ਉੱਠ ਕੇ ਮੈਂ ਪੜ੍ਹਿਆ ਜਦੋਂ, ਤਾਂ ਉਹ ਸਾਰਾ ਸੰਡੇ ਦਾ ਐਡੀਸ਼ਨ ਉਦੋਂ ਚੇਂਜ ਹੋਇਆ ਹੋਇਆ ਸੀਗਾ ਤੇ ਸਾਰੇ ਹੀ ਅਖਬਾਰਾਂ ਨੇ ਅੱਜ ਉਹਨਾਂ ਦੇ ਭਾਸ਼ਾ ਦੀ ਰੇਂਜ ਦੀ ਗੱਲ ਕਰਦੇ ਸੀ ਤੇ ਅੰਗਰੇਜ਼ੀ ਦੇ ਅਖਬਾਰਾਂ ਦੇ ਵੀ ਜੋ ਪੰਨਿਆਂ ਤੇ ਸੀਗੀ, ਤਾਂ ਉਹ ਸਾਡੇ ਤੋਂ ਕਿਸੇ ਤੋਂ ਗੱਲ ਲੁਕੀ ਨਹੀਂ ਜੋ ਉਹਨਾਂ ਨੂੰ ਸਪੇਸ ਮਿਲੀ। ਮੈਂ ਇੱਕ ਜੁੜਦੀ ਗੱਲ ਕਰਾਂਗਾ ਵੀ ਪਾਤਰ ਸਾਹਿਬ ਨੂੰ ਪਹਿਲੀ ਵਾਰ ਮੈਂ ਅਕਤੂਬਰ ਨਵੰਬਰ ਦੇ ਮਹੀਨੇ ਦੋ ਹਜ਼ਾਰ ਚ ਮਿਲਿਆ ਸੀ, ਜਦੋਂ ਸਾਡੇ ਐਸ ਡੀ ਕਾਲਜ ਦੇ ਵਿੱਚ ਅਸੀਂ ਅਦਬੀ ਅਦਾਰਾ ਬਣਾਇਆ ਸੀ ਤੇ ਪਹਿਲਾ ਅਸੀਂ ਕਵੀ ਦਰਬਾਰ ਕਰਵਾਇਆ ਸੀ। ਇਹ ਸੰਜੋਗ ਹੀ ਕਹੋ, ਪਾਤਰ ਸਾਹਿਬ ਨੇ ਆਖਰੀ ਦਿਨ ਜਦੋਂ ਬਰਨਾਲੇ 'ਚ ਬਤੀਤ ਕੀਤਾ ਤਾਂ ਉਹ ਸ਼ਾਮ ਨੂੰ ਐਸ ਡੀ ਕਾਲਜ ਦੇ ਜਿਹੜਾ ਸਟੂਡੀਓ ਬਣਿਆ ਅੱਜ ਕੱਲ੍ਹ ਕਾਲਜ ਦੇ ਵਿੱਚ, ਉਹ ਸਟੂਡੀਓ ਦੀ ਰਿਕਾਰਡਿੰਗ ਤੋਂ ਬਾਅਦ ਉਹਦੇ ਬੈਡਮਿੰਟਨ ਕੋਰਟ 'ਚ ਖਿਡਾਰੀਆਂ ਨੂੰ ਮਿਲੇ ਤੇ ਉਹ ਬੈਡਮਿੰਟਨ ਕੋਰਟ ਕਿਸੇ ਵੇਲੇ ਉਹ ਕਾਲਜ ਦਾ ਹਾਲ ਸੀ ਜਿਸ ਨੂੰ ਢਾਹ ਕੇ ਹੁਣ ਉੱਥੇ ਬੈਡਮਿੰਟਨ ਹਾਲ ਬਣਾਤਾ, ਤੇ ਉੱਥੇ ਹੀ ਪਾਤਰ ਸਾਹਿਬ ਦੀ ਮੈਂ ਆਖਰੀ ਤਸਵੀਰ ਦੇਖੀ ਤੇ ਪਹਿਲੀ ਵਾਰ ਪਾਤਰ ਸਾਹਿਬ ਨਾਲ ਅਸੀਂ ਉੱਥੇ ਤਸਵੀਰ ਖਿਚਾਈ ਸੀ, ਜੋ ਮੇਰੇ ਕਾਲਜ ਦੇ ਮੈਗਜ਼ੀਨ ਦੇ ਵਿੱਚੋਂ ਮੈਂ ਉਸ ਦਿਨ ਸੰਜੋਗ ਨਾਲ ਮੈਂ ਬਰਨਾਲੇ ਸੀ ਤੇ ਮੈਂ ਮੈਗਜ਼ੀਨ ਦੇ ਵਿੱਚੋਂ ਤਸਵੀਰ ਲੱਭੀ ਤੇ ਉੱਥੇ ਹੀ ਪਾਤਰ ਸਾਹਿਬ ਦੀ ਮੈਂ ਆਖਰੀ ਤਸਵੀਰ ਦੇਖੀ। ਉਹ ਚੌਵੀ ਵਰਿਆਂ ਦਾ ਸਫ਼ਰ ਪਾਤਰ ਸਾਹਿਬ ਨਾਲ ਜਿਸ ਤਰ੍ਹਾਂ ਸੀ, ਜਿਸ ਤਰ੍ਹਾਂ ਸ਼ਮਸ਼ੇਰ ਸੰਧੂ ਸਾਹਿਬ ਨੇ ਗੱਲ ਕੀਤੀ, ਤੇ ਮੇਰਾ ਵੀ ਇੱਕ ਕਿਤਾਬ ਦਾ ਆਪਣੇ ਮੁੱਖ ਬੰਦ ਨੌ ਲੱਖਾ ਬਾਗ ਜਦੋਂ ਮੈਂ ਲਿਖੀ ਤੇ ਮੈਂ ਪਾਤਰ ਸਾਹਿਬ ਕੋਲ ਰਿਕੁਐਸਟ ਕਰਨ ਲੁਧਿਆਣੇ ਗਿਆ ਤਾਂ ਮੈਨੂੰ ਹੱਸਣ ਲੱਗੇ ਪਾਤਰ ਸਾਹਿਬ ਤੇ ਮੈਨੂੰ ਲੱਗਿਆ ਪਾਤਰ ਸਾਹਿਬ ਮੈਨੂੰ ਟਾਲ ਦੇਣਗੇ। ਇੱਕ ਵਾਰੀ ਜਿਵੇਂ ਗੁਲਜ਼ਾਰ ਸੰਧੂ ਜੀ ਨੇ ਮੈਨੂੰ ਟਾਲਿਆ ਸੀ, ਮੈਂ ਉਹਨਾਂ ਕੋਲ ਗਿਆ ਸੀ ਕਿਤਾਬ ਲੈ ਕੇ। ਪਰ ਮੈਂ ਇਸ ਚੀਜ਼ ਦਾ ਬੜਾ ਸ਼ੁਕਰਗੁਜ਼ਾਰ ਹਾਂ ਜਦੋਂ ਪਾਤਰ ਸਾਹਿਬ ਨੇ ਤਿੰਨ ਦਿਨ ਬਾਅਦ ਮੈਨੂੰ ਨਿਰਮਲ ਜੋੜਾ ਦੇ ਹੱਥ ਮੈਨੂੰ ਮੁੱਖ ਬੰਦ ਲਿਖ ਕੇ ਭੇਜਿਆ ਕਿਤਾਬ ਦਾ, ਤੇ ਮੈਂ ਫਿਰ ਉਸਨੂੰ ਕਿਉਂਕਿ ਪਾਤਰ ਸਾਹਿਬ ਨੇ ਲਿਖਿਆ ਹੋਵੇ ਤੇ ਮੈਂ ਰਹਿ ਨਹੀਂ ਸਕਿਆ, ਮੈਂ ਕਿਹਾ ਜੀ ਮੈਂ ਇਹਨਾਂ ਨੂੰ ਬੈਕ ਪੰਨੇ ਤੇ ਚੂਜ਼ ਕਰੂੰਗਾ ਤੇ ਪਾਤਰ ਸਾਹਿਬ ਦਾ ਜਿੱਥੇ ਬੈਕ ਪੰਨੇ ਸਰਵਰਕ ਤੇ ਨਾਮ ਆਵੇ। ਤੇ ਰੇਂਜ ਦੀ ਗੱਲ ਮੈਂ ਇੱਕ ਹੋਰ ਕਰੂੰਗਾ, ਹਰ ਇੱਕ ਨਾਲ ਕਿਵੇਂ ਉਹਨਾਂ ਦੀ ਸਾਂਝ ਸੀ। ਜਿਸ ਦਿਨ ਪਾਤਰ ਸਾਹਿਬ ਇਸ ਦੁਨੀਆ ਤੋਂ ਅਲਵਿਦਾ ਕੀਤੇ, ਉਸ ਦਿਨ ਮੈਂ ਸ਼ਾਮ ਨੂੰ ਕਰਤਾਰ ਭਲਵਾਨ ਜੀ ਨਾਲ ਸੁਰ ਸਿੰਘ ਜਾਣਾ ਸੀ, ਸਾਡਾ ਕੋਈ ਪ੍ਰੋਗਰਾਮ ਬਣਾਇਆ ਹੋਇਆ ਸੀਗਾ ਤੇ ਭਲਵਾਨ ਜੀ ਦਾ ਸਵੇਰੇ ਹੀ ਫੋਨ ਆਇਆ, ਕਹਿੰਦੇ ਨਵਦੀਪ ਆਹ ਗੱਲ ਹੋ ਗਈ। ਮੈਂ ਕਿਹਾ ਹਾਂਜੀ। ਉਹਨਾਂ ਨੇ ਵੀ ਕੈਂਸਲ ਕਰਤਾ, ਅਸੀਂ ਵੀ ਕੈਂਸਲ ਕਰਤਾ। ਤੇ ਇੱਕ ਭਲਵਾਨ ਬੰਦਾ ਕਿ ਜਿਹਦਾ ਕਿਸੇ ਲਿਟਰੇਚਰ ਨਾਲ ਨੇੜੇ ਤੇੜੇ ਵਾਹ ਵਾਸਤਾ ਨਹੀਂ ਹੁੰਦਾ, ਹਾਲਾਂਕਿ ਵਰਿਆਮ ਸੰਧੂ ਜੀ ਨੇ ਉਹਨਾਂ ਦੀ ਬਾਇਓਗ੍ਰਾਫੀ ਲਿਖੀ ਆ, ਕਹਿੰਦੇ ਨਵਦੀਪ ਇੱਕ ਵਾਰੀ ਮੇਰੀ ਇੱਛਾ ਜਾਗੀ ਸੀ, ਮੈਂ ਵਰਿਆਮ ਸੰਧੂ ਨੂੰ ਕਿਹਾ ਸੀ ਵੀ ਮੈਂ ਪਾਤਰ ਸਾਹਿਬ ਨੂੰ ਘਰ ਦੀ ਮਹਿਫਲ 'ਚ ਸੁਣਨਾ ਚਾਹੁੰਦਾ ਗਾ।
ਤੇ ਕਹਿੰਦੇ ਮੇਰਾ ਪੰਦਰਾਂ ਜਨਵਰੀ ਦਾ ਜਨਮ ਦਿਨ ਹੁੰਦਾ ਤੇ ਪਾਤਰ ਸਾਹਿਬ ਦਾ ਚੌਦਾਂ ਜਨਵਰੀ। ਕਹਿੰਦੇ ਸੰਜੋਗ ਨਾਲ ਇੱਕ ਵਾਰੀ ਮੇਰੇ ਜਨਮ ਦਿਨ ਤੇ ਸਾਡੇ ਘਰ ਦੇ ਚੁਬਾਰੇ ਤੇ ਪਾਤਰ ਸਾਹਿਬ ਨੇ ਮਹਿਫਲ ਲਾਈ ਸੀ ਪੰਦਰਾਂ ਜਨਵਰੀ ਨੂੰ। ਕਹਿੰਦੇ ਮੈਂ ਉਹ ਮਹਿਫਲ ਅੱਜ ਤੱਕ ਨਹੀਂ ਭੁੱਲ ਸਕਿਆ। ਮਤਲਬ ਕਿ ਇੱਕ ਭਲਵਾਨ ਕਿਸਮ ਦਾ ਬੰਦਾ ਵੀ ਜਦੋਂ ਇਸ ਤਰ੍ਹਾਂ ਦੀ ਗੱਲ ਕਰਦਾ ਗਾ, ਤਾਂ ਇਹ ਪਾਤਰ ਸਾਹਿਬ ਦਾ ਮੈਂ ਬਹੁਤ ਵੱਡਾ ਹਾਸਲ ਸੀ, ਕਿਉਂਕਿ ਲਿਟਰੇਚਰ ਨਾਲ ਜੁੜੇ ਬੰਦੇ ਉਹਨਾਂ ਨੂੰ ਜਾਣਦੇ ਨੇ, ਪਹਿਚਾਣਦੇ ਨੇ, ਪੜ੍ਹਦੇ ਨੇ, ਪਰ ਜਿਹੜਾ ਲਿਟਰੇਚਰ ਨਾਲ ਜੁੜੇ ਨਹੀਂ ਬੰਦੇ, ਉਹ ਵੀ ਜਦੋਂ ਪਾਤਰ ਸਾਹਿਬ ਨੂੰ ਇਸ ਤਰ੍ਹਾਂ ਦੀ ਗੱਲ ਕਰਦੇ ਆ। ਗੱਲ ਰੇਂਜ ਦੀ ਮੈਂ ਇੱਕ ਲਾਸਟ ਕਰਕੇ ਮੈਂ ਆਪਣੀ ਸੀਟ ਲਵਾਂਗਾ। ਅਮੁੱਲ ਨੇ ਵੀ ਕੱਲ ਜਿਹੜਾ ਐਡ ਜਾਰੀ ਕੀਤੀ ਆਪਣੀ, ਉਨਕੇ ਕਲਾਮ ਮੇਂ ਵੀ ਕਮਾਲ ਥਾ। ਮਤਲਬ ਕਿ ਕਿਸ ਤਰ੍ਹਾਂ ਦੀ ਗੱਲ, ਮਤਲਬ ਕੀ ਗੱਲ ਕਰਦੇ ਆ। ਤੇ ਪਾਤਰ ਸਾਹਿਬ ਇਹ ਸਾਡੇ ਲਈ, ਮੈਂ ਆਪਣੀ ਆਪ ਪੀੜ੍ਹੀ ਨੂੰ, ਅਸੀਂ ਅੰਮ੍ਰਿਤਾ ਪ੍ਰੀਤਮ ਨਹੀਂ ਦੇਖੀ, ਅਸੀਂ ਪ੍ਰੋਫੈਸਰ ਮੋਹਨ ਸਿੰਘ ਨਹੀਂ ਦੇਖਿਆ, ਅਸੀਂ ਸ਼ਿਵ ਨੂੰ ਨਹੀਂ ਦੇਖਿਆ, ਪਰ ਅਸੀਂ ਵੀ ਕਹਿ ਸਕਦੇ ਹਾਂ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਅਸੀਂ ਪਾਤਰ ਨੂੰ ਦੇਖਿਆ ਹੈਗਾ, ਉਹਨਾਂ ਨਾਲ ਜਿਆ ਹੋਏ ਹਾਂ। ਬਹੁਤ ਬਹੁਤ ਸ਼ੁਕਰੀਆ।